ਜਦੋਂ ਆਗੂਆਂ ਦਾ ਜ਼ੋਰ ਹੁੰਦਾ ਹੈ, ਜਿਹੜੇ ਆਪੂ ਬਣੇ ਆਗੂ ਹੁੰਦੇ ਆ, ਤੁਸੀਂ ਇਹ ਗੱਲ ਵਿਚਾਰ ਕਰਕੇ ਦੇਖਿਓ, ਇਹ ਸੰਸਾਰ ਦੇ ਸਮਾਜ ਦੇ ਵਿੱਚ ਜੋ ਚੱਲ ਰਿਹਾ, ਜਦੋਂ ਜ਼ੋਰ ਹੁੰਦਾ ਹੈ ਨਾ, ਜਦੋਂ ਬਗਾਨੇ ਪੁੱਤ ਧਰਨਾ ਲਾ ਕੇ ਬੈਠੇ ਹੋਣ, ਜਦੋਂ ਬਗਾਨੇ ਪੁੱਤ ਧਰਨਾ ਲਾ ਕੇ ਬੈਠੇ ਹੋਣ ਨਾ, ਤੇ ਆਗੂ ਜਾ ਕਰਕੇ ਪਤਾ ਕੀ ਕਹਿੰਦੇ ਆ? ਚੱਕੋ ਹਾਂ ਡਾਂਗ, ਪਾੜੋ ਹਾਂ ਸਿਰ ਅਗਲੇ ਦਾ ਜਾ ਕਰਕੇ। ਤੁਸੀਂ ਪਤਾ ਕਿਉਂ ਨਹੀਂ ਡਾਂਗ ਚੱਕਦੇ? ਤੁਹਾਨੂੰ ਸਰਕਾਰਾਂ ਦਾ ਡਰ ਹੈ। ਹੁਣ ਇਹ ਬਿਆਨ ਕਿਉਂ ਦਿੱਤਾ ਜਾ ਰਿਹਾ? ਪਤਾ ਅਗਲੇ ਬਗਾਨੇ ਪੁੱਤ ਹੈ। ਇਹ ਵੀ ਗੱਲ ਕਹੀ ਜਾਂਦੀ ਆ ਕਿ ਜੇ ਪੰਜ ਸੱਤ ਮਰ ਵੀ ਜਾਣਗੇ ਤੇ ਕਿਹੜੀ ਮੱਸਿਆ ਲੱਗਣੋਂ ਹਟ ਜਾਣੀ ਹੈ। ਕਿਹਾ ਸੀ ਨਾ ਜੀ, ਆਪ ਜੀ ਨੂੰ ਪਤਾ ਹੀ ਹੈ ਕਿਹੜੇ ਆਗੂ ਨੇ ਗੱਲ ਕਹੀ ਸੀ ਕਿ ਜੇ ਪੰਜ ਸੱਤ ਮਰ ਜਾਣਗੇ, ਚੱਕੋ ਡਾਂਗ ਤੇ ਪਾੜੋ ਅਗਲੇ ਦਾ ਸਿਰ, ਸਰਕਾਰਾਂ ਦੇ ਨਾਲ ਟੱਕਰ ਲਵੋ, ਤੇ ਜੇ ਪੰਜ ਸੱਤ ਮਰ ਜਾਣਗੇ ਤੇ ਕਿਹੜਾ ਮੱਸਿਆ ਲੱਗਣੋਂ ਹਟ ਜਾਣੀ ਆ। ਇਹ ਆਗੂ ਨੇ ਗੱਲ ਕਹੀ ਸੀ, ਪਤਾ ਸੀ ਬਗਾਨੇ ਆ, ਜੇ ਬਗਾਨੇ ਮਰ ਜਾਣਗੇ ਤੇ ਕਿਹੜਾ ਮੱਸਿਆ ਲੱਗਣੋਂ ਹਟ ਜਾਣੀ ਆ। ਹੁਣ ਉਹ ਆਗੂ ਅੰਦਰ ਹੋ ਗਏ, ਆਗੂ ਆਪ ਅੰਦਰ ਹੈ, ਉਹਨਾਂ ਦੇ ਮਾਂ-ਬਾਪ ਬਾਹਰ ਧਰਨਾ ਦੇ ਰਹੇ ਨੇ, ਆਗੂ ਅੰਦਰ ਧਰਨਾ ਦੇ ਰਹੇ ਨੇ। ਹੁਣ ਕਿੱਥੇ ਗਈ ਡਾਂਗ ਜੀ? ਉਹੀ ਡਾਂਗ ਉਹਨਾਂ ਨੂੰ ਫੜਾਣੀ ਚਾਹੀਦੀ ਹੈ ਵੀ ਹੁਣ ਤੁਸੀਂ ਕਾਹ ਤੋਂ ਧਰਨਾ ਦੇ ਰਹੇ ਹੋ, ਹੁਣ ਤੁਸੀਂ ਵੀ ਤਾਂ ਡਾਂਗ ਚੱਕੋ। ਉਪਦੇਸ਼ ਇਹ ਗੱਲ ਇਹ ਆ ਵੀ ਆਗੂ ਬੋਲਦੇ ਕੁਛ ਹੈ, ਕਰਦੇ ਕੁਛ ਹੈ। ਇਹਨਾਂ ਦੇ ਸਟੇਜੀ ਬਿਆਨ ਕੁਝ ਹੋਰ ਹੁੰਦੇ ਨੇ, ਇਹਨਾਂ ਦੀ ਕਰਨੀ ਕੁਝ ਹੋਰ ਹੁੰਦੀ ਹੈ। ਸਟੇਜ ਉੱਤੇ ਕਹਿਣਗੇ ਕਿ ਆਹ ਕੰਮ ਕਰ ਦੋ, ਆਪ ਨਹੀਂ ਕਰਦੇ। ਇਹ ਗੱਲ ਜਦੋਂ ਬਗਾਨੇ ਪੁੱਤ ਹੋਣਗੇ ਤਾਂ ਫਿਰ ਇਹ ਗੱਲ ਕਹਿਣਗੇ ਵੀ ਡਾਂਗ ਚੱਕੋ। ਆਪਣੇ ਵਾਰੀ ਧਰਨਾ ਲਗਾਉਂਦੇ ਨੇ, ਆਪਣੇ ਵਾਰੀ ਮਰਨ ਵਰਤ ਰੱਖਦੇ ਨੇ, ਬਾਹਰ ਮਾਂ-ਬਾਪ ਧਰਨਾ ਲਾਈ ਬੈਠੇ ਨੇ, ਅੰਦਰ ਆਗੂ ਧਰਨਾ ਲਾਈ ਬੈਠੇ ਨੇ। ਪਤਾ ਬਗਾਨੇ ਸੀ ਤੇ ਜੇ ਇਹ ਗੱਲ ਕਹਿ ਦਿੱਤੀ ਵੀ ਜੇ ਚਾਰ ਪੰਜ ਮਰ ਜਾਣਗੇ ਤੇ ਕਿਹੜੀ ਮੱਸਿਆ ਲੱਗਣੋਂ ਹਟ ਜਾਣੀ ਆ, ਤੇ ਹੁਣ ਆਪਣੇ ਵਾਰੀ ਧਰਨਾ ਕਿਉਂ ਦਿੱਤਾ ਜਾ ਰਿਹਾ ਜੀ? ਤੇ ਹੁਣ ਮੱਸਿਆ ਲੱਗਣੋਂ ਹਟ ਹੀ ਰਹੀ ਹੈ ਜੀ। ਇਹ ਤਾਂ ਉਹਨੂੰ ਪੁੱਛ ਪੁੱਛਣਾ ਚਾਹੀਦਾ ਜਿਹਦਾ ਪੁੱਤ ਇਸ ਧਰਤੀ ਤੋਂ, ਇਸ ਦੁਨੀਆ ਤੋਂ ਚਲਾ ਗਿਆ, ਉਹਨੂੰ ਪੁੱਛਣਾ ਚਾਹੀਦਾ ਵੀ ਪੁੱਤ ਦੇ ਜਾਣ ਦੇ ਨਾਲ ਮੱਸਿਆ ਲੱਗਣੋਂ ਹਟਦੀ ਹੈ ਜਾਂ ਨਹੀਂ ਹਟਦੀ। ਹੁਣ ਹਟ ਰਹੀ ਹੈ ਨਾ, ਮੱਸਿਆ ਲੱਗਣੋਂ ਹਟ ਰਹੀ ਹੈ, ਤਾਂ ਹੀ ਧਰਨੇ ਲੱਗ ਰਹੇ ਆ ਜੀ। ਬਾਣੀ ਦਾ ਗਿਆਨ ਅੰਦਰ ਹੋਵੇ, ਇਨਸਾਨ ਉਹ ਬੋਲਦਾ ਜੋ ਸਤਿਗੁਰੂ ਜੀ ਦਾ ਕਿਹਾ ਹੋਇਆ, ਨਹੀਂ ਤਾਂ ਮੂੰਹ ਕਾ ਕਹਿਆ ਵਾਓ। ਇਹ ਜਿਹੜੇ ਉਹਨਾਂ ਦੀ ਕੀਤੀਆਂ ਹੋਈਆਂ ਆਪਣੇ ਬੋਲੇ ਹੋਏ ਉਹਨਾਂ ਦੇ ਅੱਗੇ ਆ ਰਹੇ ਨੇ। ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜੇ ਸੌ ਪ੍ਰਾਣੀ ਲੋਚੈ ਕੋਇ।